ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਮਾਤਰਾ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਵਾਰ-ਵਾਰ ਕਿਸਾਨ ਅੱਗੇ ਵੱਲ ਨੂੰ ਵੱਧਦੇ ਨੇ ਤਾਂ ਫੇਰ ਦੁਬਾਰਾ ਫੇਰ ਅੱਥਰੂ ਗੈਸ ਦੇ ਗੋਲੇ ਜਿਹੜੀ ਵੱਡੀ ਸੰਖਿਆ ਦੇ ਵਿੱਚ ਦਾਗੇ ਜਾਂਦੇ ਨੇ, ਤਾਂ ਫੇਰ ਕਿਸਾਨਾਂ ਨੂੰ ਜਿਹੜਾ ਉਹ ਵਾਪਸ ਮੁੜਨਾ ਪੈਂਦਾ ਹੈਗਾ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਇਸ ਦੇ ਨਾਲ ਹੁੰਦਾ ਹੈਗਾ। ਜਿਸ ਤਰ੍ਹਾਂ ਧੂੰਏਂ ਦੇ ਵਿੱਚ ਸਾਹ ਲੈਣ ਦੀ ਮੁਸ਼ਕਿਲ, ਅੱਖਾਂ ਦੇ ਵਿੱਚ ਜਲਨ, ਚਮੜੀ ਦੇ ਵਿੱਚ ਜਲਨ ਜਿਹੜੀ ਉਹ ਹੁੰਦੀ ਹੈ। ਫਿਲਹਾਲ ਜਿਹੜੀਆਂ ਇਸ ਇਹਨਾਂ ਚੀਜ਼ਾਂ ਤੋਂ ਸੁਰੱਖਿਅਤ ਰਹਿਣ ਦੀ ਜਿਹੜੀ ਕਾਫੀ ਜ਼ਿਆਦਾ ਕਮੀ ਹੈ ਜਿਹੜੀ ਸਾਧਨਾਂ ਦੀ ਇੱਥੇ ਦੇਖੀ ਜਾ ਰਹੀ ਹੈਗੀ, ਪਰ ਫੇਰ ਵੀ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਉਹ ਡਟੇ ਹੋਏ ਨੇ। ਤੁਸੀਂ ਦੇਖ ਲਓ ਕਿਸ ਤਰ੍ਹਾਂ ਜਿਹੜਾ ਇੱਕ ਨੌਜਵਾਨ ਦੇ ਵੱਲੋਂ ਬੋਰੀ ਦੇ ਨਾਲ ਅੱਥਰੂ ਗੈਸ ਦੇ ਗੋਲੇ ਨੂੰ ਢੱਕ ਦਿੱਤਾ ਗਿਆ ਹੈਗਾ। ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ। ਹਾਲੇ ਵੀ ਤੁਸੀਂ ਦੇਖੋ ਵਿੱਚ ਜਿਹੜੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉੱਥੇ ਮੌਜੂਦ ਨੇ, ਬੋਰੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਨੇ, ਪਾਣੀ ਵਾਲੀ ਜਿਹੜੀ ਆਪਾਂ ਕਹਿ ਦਈਏ ਪੈਪ ਦੇ ਨਾਲ ਜਿਹੜਾ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਦੇਖੋ ਇਕੱਲਾ ਹੀ ਜਿਹੜਾ ਸ਼ਖਸ ਪਾਣੀ ਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬਾਰ-ਬਾਰ ਭਾਵੇਂ ਉਹਦੇ ਨਜ਼ਦੀਕੀ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਡਿੱਗਦੇ ਹੋਏ ਸਾਨੂੰ ਨਜ਼ਰ ਆ ਰਹੇ ਨੇ। ਵੱਡੇ ਪੱਧਰ ਦੇ ਉੱਪਰ ਪੈਰਾਂ ਤੱਕ ਜਿਹੜੇ ਨਿਸ਼ਾਨੇ ਲਾ ਲਾ ਕੇ ਪੈਰਾਂ ਦੇ ਵਿੱਚ ਵੀ ਅੱਥਰੂ ਗੈਸ ਦੇ ਗੋਲੇ ਅਤੇ ਦੂਜੇ ਹੋਰ ਕਹਿੰਦੇ ਤਾਂ ਬਲਾਸਟ ਵਾਲੇ ਜਾਂ ਦੂਜੀਆਂ ਪਲਾਸਟਿਕ ਦੀਆਂ ਗੋਲੀਆਂ ਤੱਕ ਜਿਹੜੀਆਂ ਉਹ ਦਾਗੀਆਂ ਜਾਂਦੀਆਂ ਨੇ। ਖੜਕੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੱਖਾਂ ਰੁਪਈਆਂ ਦਾ ਜਿਹੜਾ ਖਰਚ ਹੈ ਹਰ ਰੋਜ਼ ਜਿਹੜਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਦੇ ਉੱਪਰ ਕੀਤਾ ਜਾ ਰਿਹਾ। ਕਿਸਾਨਾਂ ਦਾ ਰਸਤਾ ਰੋਕਣ ਦੇ ਲਈ ਲੱਖਾਂ ਰੁਪਈਆਂ ਦਾ ਖਰਚ ਕੀਤਾ ਜਾ ਰਿਹਾ। ਉੱਥੋਂ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਨਾਲ ਪੰਜਾਬ ਅਤੇ ਹਰਿਆਣਾ ਅਤੇ ਹੋਰ ਜਿਹੜੀਆਂ ਦੂਜੀਆਂ ਸਟੇਟਾਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ, ਕਿਉਂਕਿ ਰਾਸਤੇ ਨੈਸ਼ਨਲ ਹਾਈਵੇ, ਸਾਰੇ ਨੈਸ਼ਨਲ ਹਾਈਵੇ ਪੰਜਾਬ ਦੇ ਵੱਲ ਆਉਣ ਵਾਲੇ ਸਾਰੇ ਨੈਸ਼ਨਲ ਹਾਈਵੇ ਜਿਹੜੇ ਉਹ ਬੰਦ ਕੀਤੇ ਗਏ ਨੇ। ਸਾਰੇ ਨੈਸ਼ਨਲ ਹਾਈਵੇ ਪੂਰੀ ਤਰੀਕੇ ਦੇ ਨਾਲ ਬੰਦ ਨੇ, ਤਾਂ ਨਾ ਆਉਣ ਅਤੇ ਨਾ ਜਾਣ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਰਸਤਾ ਮੌਜੂਦ ਨਹੀਂ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਨੌਜਵਾਨ ਦੇ ਵੱਲੋਂ ਭੰਗੜੇ ਜਿਹੜੇ ਉਹ ਪਾਏ ਜਾ ਰਹੇ, ਨੌਜਵਾਨ ਦੇ ਵੱਲੋਂ ਜਿਹੜੇ ਭੰਗੜੇ ਉਹ ਪਾਏ ਜਾ ਰਹੇ ਨੇ ਗੋਲਿਆਂ ਦੇ ਸਾਹਮਣੇ। ਇਕੱਲਾ ਹੀ ਨੌਜਵਾਨ ਜਿਹੜਾ ਝੰਡੇ ਲੈ ਕੇ ਡਟਿਆ ਹੋਇਆ, ਹੱਥ ਦੇ ਵਿੱਚ ਬੋਰੀ ਜਿਹੜੀ ਨਜ਼ਰ ਆ ਰਹੀ ਹੈ, ਭੰਗੜੇ ਪਾਏ ਜਾ ਰਹੇ ਨੇ ਅਤੇ ਇਸ਼ਾਰੇ ਨਾਲ ਕਿ ਦੱਸਿਆ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਹੋਰ ਸਾਡੇ ਵੱਲ ਡੇਗੋ ਤਾਂ ਅਸੀਂ ਉਹਨਾਂ ਗੋਲਿਆਂ ਨੂੰ ਜਿਹੜਾ ਉਹ ਦੱਬ ਲਾਂਗੇ, ਉਹਨਾਂ ਗੋਲਿਆਂ ਨੂੰ ਜਿਹੜਾ ਅਸੀਂ ਦੱਬ ਲਾਂਗੇ, ਤੁਸੀਂ ਸਾਡੇ ਵੱਲ ਹੋਰ ਜਿਹੜੇ ਗੋਲੇ ਨੇ ਉਹ ਡੇਗੋ ਵੱਡੀ ਸੰਖਿਆ ਦੇ ਵਿੱਚ। ਤਾਂ ਵਾਰ-ਵਾਰ ਜਿਹੜੇ ਨੌਜਵਾਨ ਅੱਗੇ ਵੱਲ ਨੂੰ ਵੱਧਦੇ ਨੇ। ਜਿਹੜਾ ਮਾਹੌਲ ਹੈ ਇਸ ਟਾਈਮ ਜਿਹੜਾ ਸਵੇਰ ਤੋਂ ਬਾਅਦ ਜਿਹੜਾ ਮਾਹੌਲ, ਉਸ ਤੋਂ ਬਾਅਦ ਲਗਭਗ ਤਕਰੀਬਨ ਕਹਿ ਦਈਏ ਤਾਂ ਗਿਆਰਾਂ ਵਜੇ ਤੋਂ ਬਾਅਦ ਜਿਹੜਾ ਹਰ ਬਾਰਡਰ ਦੇ ਉੱਪਰ ਜਿਹੜਾ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਇਹ ਮਾਹੌਲ ਜਿਹੜਾ ਬਣਨਾ ਉਹ ਸ਼ੁਰੂ ਹੋ ਜਾਂਦਾ ਹੈ। ਲੋਕ ਜਿਹੜਾ ਅੱਗੇ ਵੱਲ ਨੂੰ ਵਧਣੇ ਜਿਹੜੇ ਸ਼ੁਰੂ ਹੁੰਦੇ ਨੇ, ਤਾਂ ਕਿਤੇ ਨਾ ਕਿਤੇ ਬਾਰਡਰ ਦੇ ਨਜ਼ਦੀਕ ਜਿਹੜਾ ਉਹਨਾਂ ਨੂੰ ਲੱਗਿਆ ਲੱਗਣ ਨਹੀਂ ਦਿੱਤਾ ਜਾਂਦਾ। ਤੁਸੀਂ ਦੇਖੋ, ਵਿੱਚ ਵਿਚਾਲੇ ਨਿਸ਼ਾਨੇ ਜਿਹੜੇ ਉਹ ਲਾਏ ਜਾ ਰਹੇ ਨੇ, ਵਿੱਚ ਵਿਚਾਲੇ ਸੁੱਟੇ ਜਾ ਰਹੇ ਨੇ। ਜਿਨ੍ਹਾਂ ਦੇ ਲਵੇ ਬੋਰੀਆਂ ਹੁੰਦੀਆਂ ਨੇ, ਨਾਲ ਦੀ ਨਾਲ ਉਹਨਾਂ ਦੇ ਉੱਪਰ ਜਿਹੜਾ ਕਾਬੂ ਉਹ ਪਾ ਲਿਆ ਜਾਂਦਾ। ਕੁਝ ਲੋਕਾਂ ਦੇ ਉੱਪਰ ਵੀ ਆ ਕੇ ਡਿੱਗਦੇ ਨੇ, ਤਾਂ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਇੰਜਰੀ ਵੀ ਹੁੰਦੀ ਹੈਗੀ, ਜ਼ਖਮੀ ਵੀ ਬਹੁਤ ਸਾਰੇ ਲੋਕ ਹੁੰਦੇ ਨੇ। ਕਈ ਲੋਕਾਂ ਦੇ ਜਿਹੜਾ ਪੈਰਾਂ ਦੇ ਵਿੱਚ ਜਿਹੜਾ ਬਲਾਸਟ ਹੋ ਜਾਂਦਾ। ਕਈ ਲੋਕ ਅੱਥਰੂ ਗੈਸ ਦਾ ਗੋਲਾ ਸਮਝ ਕੇ ਉਸ ਨੂੰ ਜਿਹੜਾ ਬੋਰੀ ਦੇ ਨਾਲ ਦੱਬ ਲੈਂਦੇ ਨੇ, ਤਾਂ ਕਈ ਵਾਰ ਉਹ ਬਲਾਸਟ ਵਾਲਾ ਜਿਹੜਾ ਗੋਲਾ ਹੁੰਦਾ ਹੈਗਾ ਤਾਂ ਉਹ ਫਟ ਜਾਂਦਾ, ਜਿਸ ਦੇ ਨਾਲ ਹੱਥਾਂ ਦਾ, ਅੱਖਾਂ ਦਾ ਕਹਿ ਦਈਏ ਜਾਂ ਫਿਰ ਆਪਣਾ ਛਾਤੀ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਜਾਂਦਾ ਜਦੋਂ ਉਹ ਨਜ਼ਦੀਕੀ ਫਟਦਾ ਹੈਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਿੱਚ ਆਈਆਂ ਨੇ ਕਿ ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚ ਵਿਚਾਲੇ ਜਿਹੜੇ ਦੂਜੇ ਬਲਾਸਟ ਨੇ ਜਿਹੜੇ ਉਹ ਵੀ ਜਿਹੜੇ ਕੀਤੇ ਜਾ ਰਹੇ ਨੇ। ਵੱਡੇ ਪੱਧਰ ਦੇ ਉੱਪਰ ਜਿਹੜਾ ਨੁਕਸਾਨ ਦੇਖੋ ਹੋ ਰਿਹਾ ਹੈਗਾ, ਕਿਸ ਤਰ੍ਹਾਂ ਨਿਸ਼ਾਨੇ ਜਿਹੜੇ ਦੂਰ ਦੁਰਾਡੇ ਤੱਕ ਲਾਏ ਜਾ ਰਹੇ ਨੇਗੇ। ਫੋਰਸ ਜਿਹੜਾ ਵੱਡੇ ਪੱਧਰ ਦੇ ਉੱਪਰ ਕਿਸਾਨਾਂ ਨੂੰ ਪਿੱਛੇ ਖਦੇੜਨ ਦਾ ਜਿਹੜਾ ਕੰਮ ਕਰ ਰਹੀ ਹੈ ਕਿ ਕਿਸਾਨ ਪਿੱਛੇ ਹਟਣ, ਫੇਰ ਵੀ ਕਿਸਾਨਾਂ ਦਾ ਵੱਡਾ ਹੌਸਲਾ ਹੈ ਕਿ ਕਿਸਾਨ ਅੱਗੇ ਵੱਲ ਨੂੰ ਜਿਹੜਾ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ। ਸੋ ਜਿਹੜਾ ਕੱਲ੍ਹ ਵੀ ਮਾਹੌਲ ਪੂਰਾ ਤਣਾਅਪੂਰਨ ਰਿਹਾ, ਸਾਰਾ ਦਿਨ ਇਸ ਤਰ੍ਹਾਂ ਦੀ ਜਿਹੜੀ ਗਹਿਮਾ ਗਹਿਮੀ ਉਹ ਸਾਨੂੰ ਦਿਖਾਈ ਦਿੰਦੀ ਰਹੀ ਹੈਗੀ ਅਤੇ ਅੱਜ ਵੀ ਇਹੀ ਹਾਲਾਤ ਜਿਹੜੇ ਉਹ ਬਣਦੇ ਰਹੇ ਨੇ। ਆਸਮਾਨ ਦੇ ਵਿੱਚ ਬਿਜਲੀ ਵਾਂਗੂ ਲਸ਼ਕਦੇ ਹੋਏ ਤੁਸੀਂ ਗੋਲੇ ਜਿਹੜੇ ਉਹ ਦੇਖ ਸਕਦੇ ਹੋ, ਕਿਵੇਂ ਆਸਮਾਨ ਦੇ ਵਿੱਚ ਬਲਾਸਟ ਕੀਤੇ ਜਾਂਦੇ ਨੇਗੇ। ਸਾਨੂੰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੇ ਜਿਹੜੇ ਉਹ ਗੋਲੇ ਜਿਹੜੇ ਹੁੰਦੇ ਨੇ, ਕਿਉਂਕਿ ਕਿਸਾਨ ਉੱਧਰੋਂ ਚੁੱਕ ਕੇ ਇੱਧਰ ਵੱਲ ਨੂੰ ਵੀ ਲੈ ਆਉਂਦੇ ਨੇ ਜਦੋਂ ਉਹ ਫਟਦੇ ਨਹੀਂ, ਜਦੋਂ ਉਹਨਾਂ ਦਾ ਬਲਾਸਟ ਨਹੀਂ ਹੁੰਦਾ ਹੈਗਾ, ਜਦੋਂ ਉਹਨਾਂ ਦੇ ਉੱਪਰ ਗਿੱਲੀ ਬੋਰੀ ਜਿਹੜੀ ਉਹ ਪਾ ਦਿੱਤੀ ਜਾਂਦੀ ਹੈ। ਹੋਰ ਵੀਡੀਓ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੀ ਜਿਹੜੀ ਉਹ ਜਿਹੜੇ ਗੋਲੇ ਨੇ ਉਹ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ ਅਤੇ ਕਿੰਨੀ ਵੱਡੀ ਸੰਖਿਆ ਦੇ ਵਿੱਚ ਜਿਹੜੇ ਦਾਗੇ ਜਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ।